ਜਿੰਦਾਬਾਦ ਜਿੰਦਾਬਾਦ ਸ਼ਹੀਦੀਨ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਜਿੰਦਾਬਾਦ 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 ਸ਼ਹੀਦ ਭਗਤ ਸਿੰਘ ਜਿੰਦਾਬਾਦ ਜਿੰਦਾਬਾਦ ਸ਼ਹੀਦ ਆਗਮ ਸਰਦਾਰ ਭਗਤ ਸਿੰਘ ਜੀ ਰਾਜਗੁਰੂ ਜਸਦੇਵ ਜੀ ਦਾ ਅੱਜ 94 ਸ਼ਹੀਦੀ ਦਿਹਾੜਾ ਮਨਾਇਆ ਗਿਆ ਆ ਸ਼ਹੀਦ ਆਗਮ ਸਰਦਾਰ ਭਗਤ ਸਿੰਘ ਦੇ ਸਰਦਾਰ ਫੁੱਲ ਪੇੜ ਕੀਤੇ ਗਏ ਨੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਸਮੂਹ ਅਹੁਦੇਦਾਰ ਇਸ ਸਮੇਂ ਹਾਜ਼ਰ ਹੋਏ ਨੇ ਉਹਨਾਂ ਨੂੰ ਆਪਣੀ ਸ਼ਰਧਾ ਭਾਵਨਾ ਨਾਲ ਸਤਿਕਾਰ ਦਿੱਤਾ ਗਿਆ ਆ ਤੇ ਅਸੀਂ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦੇ ਆ ਕਿ ਆਹ ਪੱਤਰਕਾਰ ਭਾਈਚਾਰਾ ਜਿੰਨਾ ਵੀ ਅੱਜ ਸਾਰਾ ਇੱਕ ਪਲੇਟਫਾਰਮ ਤੇ ਇਕੱਠੇ ਹੋਈ ਗਿਆ ਅਲੱਗ-ਅਲੱਗ ਨਾ ਰਹੀਏ ਅਲੱਗ-ਅਲੱਗ ਰਹਿਣਾ ਬੜਾ ਇਨਸਾਨ ਠਾ ਰਹੇ ਆ ਤੇ ਕਈ ਸਾਡੇ ਵਿੱਚ ਇਹੋ ਜਿਹੇ ਵੀ ਬੰਦੇ ਆ ਚੁੱਕੇ ਨੇ ਜਿਹੜੇ ਸਾਡੇ ਆਪਣੇ ਪੱਤਰਕਾਰ ਭਾਈਚਾਰੇ ਨੂੰ ਆਪੇ ਬਦਨਾਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਣੀਆਂ ਹਰਗੱਲੋਂ ਕੌਡੀ ਨੂੰ ਬਾਝਾਉਣ ਔਰ ਪੱਤਰਕਾਰ ਭਾਈਚਾਰੇ ਵਾਸਤੇ ਕੰਮ ਕਰੋ ਹੋਰਾਂ ਵਾਸਤੇ ਕੰਮ ਨਾ ਕਰੋ ਧੰਨਵਾਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸਖਦੇਵ ਜੀ ਨੂੰ ਅੱਜ ਸ਼ਹੀਦੀ ਦੀਵਾਲੀ ਦੇ ਉੱਤੇ ਸਾਡੀ ਐਸੋਸੀਏਸ਼ਨ ਵੱਲੋਂ ਸ਼ਰਦਾ ਦੇ ਪੁਲ ਜਿਹੜੇ ਆ ਪਿਆਸ ਤੇ ਸਤਿਕਾਰ ਚ ਪੇਂਟ ਕੀਤੇ ਗਏ ਆ ਉਹ ਸਾਰੇ ਹੀ ਸਾਡੇ ਮੈਂਬਰਾਂ ਨੇ ਆਗੂਆਂ ਨੇ ਇਹ ਪਰਨ ਲਿਆ ਵਾ ਕਿ ਇਹਨਾਂ ਦੀ ਸੋਚ ਦੇ ਉੱਤੇ ਚੱਲ ਕੇ ਸਮਾਜ ਦੇ ਵਿੱਚ ਬਰਾਬਰ ਯੋਗਦਾਨ ਪਾਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਨ ਸਤਿਕਾਰਯੋਗ ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਸਾਰੇ ਹੀ ਮੋਤਵਾਰ ਸਾਡੇ ਮੈਂਬਰ ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਤੇ ਸਰਦੇਵ ਜੀ ਨੂੰ ਸ਼ਰਦਾ ਦੇ ਸਤਕਾਰ ਦੇ ਨਾਲ ਤੇ ਪਿਆਰ ਦੇ ਨਾਲ ਭੇਟ ਕੀਤੇ ਗਏ ਆ ਤੇ ਸਾਰੇ ਹੀ ਪੱਤਰਕਾਰਾਂ ਨੂੰ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਜੀ ਲੈ ਕੇ ਆ ਪਿਆ ਆਪਾਂ ਇੱਕ ਜੁਟ ਹੋ ਕੇ ਇੱਕ ਪਲੇਟਫਾਰਮ ਤੇ ਚੱਲੀਏ ਮੈਂ ਸਾਰੇ ਬੇਨਤੀ ਕਰਦਾ ਕਿ ਸਾਰੇ ਬੇਰੀ ਵੀਰ ਜਿੱਦੀ ਵੀ ਸਾਰੇ ਆਪਾਂ ਇੱਕ ਥਾਂ ਤੇ ਇਕੱਠੇ ਹੋਈਏ ਇੱਕ ਪਲੇਟ ਭਰਾਂ ਦੇ ਚਲੀਏ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਖੱਤੇ ਹਾਂ ਜੈਨ ਸਾਥੀਓ ਅੱਜ ਜਿਸਨਾ ਕੀ ਸ਼ਹੀਦ ਭਗਤ ਸਿੰਘ ਜੀ ਦਾ ਅਸੀਂ ਸਾਡੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਬਲਦਾਨ ਦਿਵਸ ਜਿਹੜਾ ਸ਼ਹੀਦੀ ਦਿਹਾੜਾ 'ਚ ਮਨਾਇਆ ਜਾ ਰਿਹਾ ਹੈ ਤੇ ਪਹਿਲਾਂ ਤਾਂ ਅਸੀਂ ਜਿੰਨੇ ਵੀ ਸਾਡੇ ਵੀਰ ਭਰਾ ਅੱਜ ਤੇ ਪਹੁੰਚੇ ਨੇ ਅੱਜ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਕੁਝ ਸਾਡੇ ਇਹੋ ਜਿਹੇ ਸੱਜਣ ਨੇ ਜਿਨ੍ਹਾਂ ਨੇ ਸਾਡੇ ਮੋਬਾਈਲ ਜਾਂ ਕਾਰਸ ਤੇ ਵੀ ਆਪਣੀ ਹਾਜ਼ਰੀ ਜਿਹੜੀ ਲਵਾ ਚੁੱਕੇ ਨੇ ਉਹ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਵੀ ਨੇ ਕਹਿ ਹੁਣ ਗੱਲ ਇਹ ਐ ਵੀ ਸ਼ਹੀਦ ਭਗਤ ਸਿੰਘ ਦਾ ਅਸੀਂ ਜੇ ਗੱਲ ਕਰਦੇ ਆ ਤੇ ਦਿਨ ਮਨਾਉਂ ਦੇ ਨਾਲ ਕੋਈ ਚੀਜ਼ ਜਿਹੜੀ ਆ ਨਾ ਅਸੀਂ ਕਹਿ ਸਕੀ ਹਾਂ ਜ਼ਿੰਦਾ ਰਹੇਗੇ ਨਹੀਂ ਰਹਿ ਸਕਦੇ ਪਰ ਉਹਨਾਂ ਦੇ ਉਸੂਲਾਂ ਤੇ ਚੱਲਣਾ ਜ਼ਰੂਰੀ ਹੈ ਸ਼ਾਇਦ ਅੱਜ ਅਸੀਂ ਕੰਫੈਸ ਵੀ ਕੀਤਾ ਹੈ ਕਈ ਵਾਰੀ ਵੀ ਸ਼ਾਇਦ ਅਸੀਂ ਆਪ ਵੀ ਉਸ ਭ੍ਰਿਸ਼ਟਾਚਾਰ 'ਚ ਲਿਪਟੇ ਹੋ ਚੁੱਕੇ ਆਂ ਜਿਨ੍ਹਾਂ ਦੇ ਖਿਲਾਫ ਜਿਹੜੀ ਆ ਲੜਾਈ ਜਿਹੜੀ ਭਗਤ ਸਿੰਘ ਰਾਜਗੁਰੂ ਸੁਖਦੇਵ ਚੰਦਰ ਸ਼ੇਖਰ ਆਜ਼ਾਦ ਤੇ ਆਦੀ ਜਿਹੜੇ ਆ ਸ਼ਹੀਦਾਂ ਨੇ ਲੜੀ ਹੁਣ ਮੌਜੂਦਾ ਸਮੇਂ ਦੇ ਅਸੀਂ ਗੱਲ ਕਰੀਏ ਤਾਂ ਮੌਜੂਦਾ ਸਮੇਂ ਵੀ ਉਹ ਜਿਹੜਾ ਐ ਇਸ ਵੇਲੇ ਪ੍ਰੈਜ਼ੀਡੈਂਟ ਨੇ ਅੰਗਰੇਜ਼ਾਂ ਦੇ ਰਾਜ ਤੋਂ ਘਟ ਨਹੀਂ ਗਾ ਉਸ ਸਮੇਂ ਵੀ ਬੋਲਣ ਦੀ سزا ਜਿਹੜੀ ਆ ਉਹ ਮਿਲਦੀ ਸੀ ਤੇ ਅੱਜ ਵੀ ਜੇਕਰ ਕੋਈ ਸੱਚੀ ਗੱਲ ਕਰਦਾ ਹੈ ਤਾਂ ਉਹਨੂੰ ਵੀ سزا ਜਿਹੜੀ ਆ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਦੇ ਦੀਆਂ ਨੇ ਅਤੇ ਜਿੱਤੇ ਪਿਛਲੇ ਦਿਨੀਆਂ ਸੀ ਪੰਜਾਬ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦੇ ਵਿੱਚ ਚੌਥਾ ਕਥੰਬ ਪੱਤਰਕਾਰਾਂ ਨੂੰ ਕਹੇ ਜਾਂਦੇ ਆ ਦੇ ਅਤਿਆਚਾਰ ਕੀਤਾ ਗਿਆ ਹੈ ਪਰਚੇ ਦਰਜ ਕੀਤੇ ਗਏ ਨੇ ਤੇ ਬਾਅਦ ਦੇ ਵਿੱਚ ਸਰਕਾਰਾਂ ਨੂੰ ਜਦੋਂ ਇੱਕ ਪੱਤਰਕਾਰਾਂ ਦਾ ਸਮਾਜ ਸੇਵੀ ਚਤੇ ਬੰਦੀਆਂ ਦਾ ਕਿਸਾਨ ਜਿਹਦੇ ਬੰਦੀਆਂ ਦਾ ਇੱਕ ਕਲਾਬ੍ਰੇਸ਼ਨ ਹੋਇਆ ਮਿਲ ਕੇ ਇੱਕ ਸੰਗਸ਼ ਲੜੰਬ ਦੀ ਪਿਆਰੀ ਕੀਤੀ ਤੇ ਸਰਕਾਰਾਂ ਜਿਹੜੀਆਂ ਨੇ ਬੈਕਫੁੱਟ ਤੇ ਚਿਲ ਜਾਂਦੀਆਂ ਨੇ ਅੱਜ ਜੇਕਰ ਸਮਾਜ ਵਿੱਚੋਂ ਅਸੀਂ ਐਸਾ ਗੰਦਗੀ ਨੂੰ ਸਾਫ਼ ਕਰਨਾ ਹੈ ਤੇ ਇੱਕ ਜੁੱਟਦਾ ਦੀ ਜਿਹੜੀ ਬਹੁਤ ਵੱਡੀ ਲੋੜ ਹੈ ਨਹੀਂ ਤਾਂ ਜੇ ਇਕ ਕੱਲੇ-ਕੱਲੇ ਜੇ ਕੰਮ ਕਰੋਗੇ ਤਾਂ ਅਸੀਂ ਸਮਝਦੇ ਆ ਵੀ ਤੁਹਾਡਾ ਜਿਹੜਾ ਨਾ ਪੰਜਾਬੀ ਚ ਪੜਾ ਜਿਹੜਾ ਖੇਤੀ ਪੜਾਇਆ ਜਾਊਗਾ ਤੇ ਅਸੀਂ ਇਹ ਮਹਿਸੂਸ ਕਰਦੇ ਆ ਵੀ ਸੱਚੀ ਸ਼ਰਧਾਂਜਲੀ ਤਾਂ ਇਹੀ ਹੈ ਵੀ ਜੋ ਇੱਕ ਭ੍ਰਿਸ਼ਟਾਚਾਰ ਫੈਲੇ ਆਏ ਜਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਅਸੀਂ ਉਹ ਸਾਹਮਣੇ ਲੈ ਕੇ ਆਈਏ ਅਤੇ ਜੇਕਰ ਅਸੀਂ ਸਮਝਦੇ ਆ ਕਿ ਕਿਸੇ ਵੀ ਪੱਤਰਕਾਰ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਅਸੀਂ ਸਮੂਹ ਪੰਜਾਬ ਦੀਆਂ ਤੇ ਪੰਜਾਬ ਤੋਂ ਬਾਹਰਲੀਆਂ ਜਥੇਬੰਦੀਆਂ ਦੇ ਕੋਲ ਉਮੀਦ ਕਰਦੇ ਆ ਵੀ ਸਾਡਾ ਜਬ ਉਸ ਜਥੇਬੰਦੀਆਂ ਦਾ ਸਾਥ ਦਿਓ ਤਾਂ ਕਿ ਔਨ ਆਡਿਟ ਸਮੇਂ ਦੇ ਵਿੱਚ ਤੁਸੀਂ ਵੀ ਉਸ ਸੰਘਰਸ਼ ਦੇ ਨਾਲ ਆਪਣੇ ਬੱਚਿਆਂ ਦਾ ਕੋਈ ਇੱਕ ਜਿਹੜਾ ਉਹ ਵਧੀਆ ਇੱਕ ਸਮਾਜ ਦੇ ਵਿੱਚ ਰੱਖ ਸੋ ਕੋ ਤੇ ਅਖੀਰ ਤੇ ਅਸੀਂ ਇੱਕ ਵਾਰੀ ਫੇਰ ਸਦਾ ਸ਼ਹੀਦ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਜੀ ਨੂੰ ਉਹਨਾਂ ਦੇ ਬਲਦਾਨ ਦਿਹਾੜੇ ਤੇ ਸਮੂਹ ਪੰਜਾਬੀਆਂ ਵੱਲੋਂ ਪੱਤਰਕਾਰਾਂ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਸਰਦਾਰ ਦੇ ਕੋਲਰ ਪੇਕ ਕਰਦੇ ਆ ਇਨਕਲਾਬ ਜ਼ਿੰਦਾਬਾਦ ਜੈ